ਹੈਲੋ, ਸਤਿ ਸ਼੍ਰੀ ਅਕਾਲ, ਨਮਸਕਾਰ, ਸਲਾਮ ਦੋਸਤੋ। ਸਭ ਤੋਂ ਪਹਿਲਾਂ ਤਾਂ ਜਿਹੜੀ ਮੈਂ ਟੀ-ਸ਼ਰਟ ਪਾਈ ਹੋਈ ਹੈ, ਇਹ ਕਿਸੇ ਮੇਰੇ ਸੱਜਣ ਭਰਾ ਦੀ ਗਿਫਟਡ ਹੈ। ਉਹਨਾਂ ਨੇ ਕਿਹਾ ਸੀ ਮੇਰਾ ਨਾਂ ਨਹੀਂ ਲੈਣਾ, ਪਰ ਮੈਂ ਉਹਨਾਂ ਦਾ ਬਹੁਤ ਸ਼ੁਕਰਗੁਜ਼ਾਰ ਹਾਂ ਜੀ। ਕਈ ਭਰਾ ਚੈਨਲ ਖੁੱਲਣ ਤੋਂ ਬਾਅਦ ਸਾਥ ਦਿੰਦੇ ਆ ਕਈ ਚੀਜ਼ਾਂ ਤੋਂ, ਕਈ ਆਪਣੇ ਆਪਣੇ ਤਰੀਕੇ ਨਾਲ ਸੋਚਦੇ ਆ, ਪਰ ਜਿਨ੍ਹਾਂ ਦਾ ਆਪਾਂ ਸਾਥ ਦਿੱਤਾ ਉਹ ਕਦੀ ਤੁਹਾਨੂੰ ਫੋਨ ਵੀ ਨਹੀਂ ਕਰਦੇ, ਕਦੀ ਸਾਥ ਵੀ ਨਹੀਂ ਦਿੰਦੇ। ਚਲੋ, ਇਦਾਂ ਦੇ ਮਸਲੇ ਤੇ ਇੱਕ ਗੱਲ ਹੈ ਕਿ ਕਿਸੇ ਬੰਦੇ ਨੇ ਕਮੈਂਟ ਪਾਇਆ ਸੀ ਭਈ ਗਾਂਧੀ ਤਿੰਨ ਆ ਰਹੀ ਹੈ ਤੇ ਉਹਦੇ ਆਪੋਜ਼ਿਟ ਆ ਰਹੀ ਹੈ ਜੀ ਬੀਬੀ ਰਜਨੀ, ਤੇ ਦੋਨਾਂ ਫਿਲਮਾਂ ਦੀ ਗੱਲ ਕਰਦੇ ਹਾਂ। ਜਿਹੜੀ ਗਾਂਧੀ ਤਿੰਨ ਆ ਰਹੀ ਹੈ, ਗਾਂਧੀ ਤਿੰਨ ਦੇ ਵਿੱਚ ਪਹਿਲਾ ਜਿਹੜਾ ਰੋਲ ਮਿਲਿਆ ਸੀ ਖਰੋੜ ਨੂੰ, ਦੇਵ ਖਰੋੜ ਨੂੰ, ਤੇ ਉਹ ਗਾਂਧੀ ਲਈ ਮਿਲਿਆ ਸੀ, ਤੇ ਭੋਲਾ ਵੀ ਉਹਦੇ ਵਿੱਚ ਪਹਿਲਾ ਪ੍ਰੋਜੈਕਟ ਭੋਲੇ ਦਾ ਵੀ ਸ਼ਾਇਦ ਉਹ ਸੀ। ਤੇ ਉਹਦੀ ਗੱਲ ਚੱਲਦੀ ਹੈ ਤੇ ਕਿਸੇ ਭਾਈ ਸਾਹਿਬ ਨੇ ਪੁੱਛਿਆ ਸੀ ਵੀ ਤੂੰ ਦੱਸੀਂ ਵੀ ਕਿ ਦੇਵ ਖਰੋੜ ਕਿੱਦਾਂ ਦਾ ਬੰਦਾ। ਦੇਖੋ, ਮੇਰੇ ਦੱਸਣ ਦੀ ਗੱਲ ਨਹੀਂ, ਮੈਂ ਨਾ ਕਦੀ ਮਿਲਿਆ ਉਹਨੂੰ ਹਨਾ ਪਰਸਨਲੀ, ਪਰ ਉਹਨਾਂ ਦੀਆਂ ਗੱਲਾਂ ਤੋਂ ਹਰ ਜਦੋਂ ਤਜਰਬਾ ਕਈ ਸਾਲਾਂ ਦਾ ਹੋ ਜਵੇ ਤਾਂ ਬੰਦੇ ਨੂੰ ਉਹਦੀਆਂ ਗੱਲਾਂ ਤੋਂ ਫੜਿਆ ਜਾ ਸਕਦਾ। ਉਹ ਗੱਲਾਂ ਗੱਲਾਂ ਦੇ ਵਿੱਚ ਕਹਿੰਦੇ ਆ, ਕਹਿੰਦੇ ਵੀ ਬੰਦਾ ਚਾਹੇ ਕਿੱਦਾਂ ਦਾ ਵੀ ਮੇਰਾ ਯਾਰ ਹੋਵੇ, ਖੜਨਾ ਪੈਂਦਾ ਨਾਲ, ਖੜਨ ਮੁੱਥੇ ਖੜਾਂਗੇ। It means ਉਹ ਬੰਦਾ ਖਰਾ ਆ, ਪਰ ਉਹਨੂੰ ਇਹ ਵੀ ਦੱਸ ਦਿੱਤਾ ਉਹਨੇ ਗੱਲ ਗੱਲ ਦੇ ਵਿੱਚ ਕਿ ਮਾੜੇ ਬੰਦਿਆਂ ਨਾਲ ਵੀ ਖੜਨਾ ਪੈਂਦਾ। ਦੁਨੀਆ ਇਦਾਂ ਦੀ ਹੈ। ਫਿਲਮ ਲਾਈਨ ਚੋਂ ਬੀਨੂ ਭਾਈ ਦੀ ਗੱਲ ਕਰਦੇ ਆ, ਬੀਨੂ ਭਾਈ ਨੂੰ ਤਾਂ ਪਰਸਨਲ ਮੈਂ ਮਿਲਿਆ, ਹਰਕਤਾਂ ਤੋਂ ਮੈਂ ਦੇਖ ਹੀ ਲਿਆ। ਤੇ ਉਹਨਾਂ ਦੇ ਕਹਿਣ ਦਾ ਭਾਵ ਹੈ ਵੀ ਮਾੜੇ ਬੰਦੇ ਨਾਲ ਖੜਨਾ ਪੈਂਦਾ, ਭਾਵੇਂ ਆਪ ਚੰਗੇ ਵੀ ਹੋਈਏ। ਉਹ ਚੰਗੇ ਆ। ਉਹ ਦੇਖੋ ਉਹਨਾਂ ਨੇ ਕੀ ਕੀਤਾ ਭਈ ਉਹ ਪਹਿਲੀ ਫਿਲਮ ਆਈ, ਉਸ ਤੋਂ ਬਾਅਦ ਵੀ ਉਹ ਸਾਥ ਦੇ ਰਹੇ ਆ ਨਾ ਉਹ ਕੰਪਨੀ ਵਾਲਿਆਂ ਦਾ ਜਾਂ ਕਿੱਦਾਂ। ਤੇ ਉਹਨਾਂ ਨੇ ਇਹ ਦੱਸੀ ਭਈ ਉਹਨਾਂ ਨੇ ਸੰਧੂ ਨੂੰ ਫੋਨ ਕੀਤਾ, ਭੋਲਾ ਬਣਿਆ ਸੀ ਜਿਹੜਾ ਜਗਜੀਤ ਸੰਧੂ ਹੈ ਨਾ ਸ਼ਾਇਦ, ਤੇ ਉਹ ਉਹਨਾਂ ਨੂੰ ਫੋਨ ਕੀਤਾ ਫਿਲਮ 'ਚ ਕੰਮ ਕਰਨ ਲਈ, ਤੇ ਉਹਨੇ ਮਨਾ ਕਰਤਾ। ਉਹ ਕਹਿੰਦਾ ਵੀ ਮੈਂ ਨਹੀਂ ਕਰਨਾ, ਪੈਸਿਆਂ ਦਾ ਮਸਲਾ ਕੁਝ ਦੱਸਦੇ ਆ ਜਾਂ ਕਿੱਦਾਂ। ਦੇਖੋ, ਇਹ ਕੋਈ ਬੜੀ ਗੱਲ ਨਹੀਂ ਹੈਗੀ। ਫਿਲਮ ਲਾਈਨ ਦੇ ਵਿੱਚ ਜਿਹੜਾ ਬੰਦਾ ਜਿਹਦਾ ਸਾਥ ਦਿੰਦਾ, ਜ਼ਿਆਦਾਤਰ ਬੰਦੇ ਛੱਡ ਜਾਂਦੇ, ਹਜ਼ਾਰਾਂ ਚੋਂ ਇੱਕ ਦੋ ਹੁੰਦੇ ਜਿਹੜੇ ਸਾਥ ਦਿੰਦੇ ਆ। ਅਸੀਂ ਵੀਹ ਵੀਹ ਸਾਲ ਸਾਥ ਦੇ ਦਿੱਤਾ ਕਈਆਂ ਦਾ, ਉਹਨਾਂ ਦੇ ਜਿਨ੍ਹਾਂ ਤੋਂ ਠੁੱਡੇ ਪੈਂਦੇ ਆ ਉਹ ਤਾਂ ਤੋਂ ਠੀਕ ਰਹਿੰਦੇ ਆ। ਅਸੀਂ ਉਹਨਾਂ ਨੂੰ ਇੱਜ਼ਤ ਦਿੱਤੀ, ਪਿਆਰ ਦਿੱਤਾ, ਉਹ ਹਜ਼ਮ ਨਹੀਂ ਹੁੰਦੀ। ਇਹ ਫਿਲਮ ਲਾਈਨ ਹੈ ਜੀ, ਇਹਦੇ ਵਿੱਚ ਜਿੰਨਾ ਜੱਫੀਆਂ ਪਾ ਕੇ ਹੱਸ ਕੇ ਮਿਲਦੇ ਆ, ਉਨੇ ਹੀ ਖਤਰਨਾਕ ਬੰਦੇ ਹੁੰਦੇ ਆ। ਇਹ ਪਿੱਠ ਪਿੱਛੇ ਗਲਤ ਹੀ ਹੁੰਦੇ ਆ। ਉਹਨੇ ਜਵਾਬ ਦਿੱਤਾ, ਕੋਈ ਨਵਾਂ ਨਹੀਂ ਕੀਤਾ ਹਨਾ। ਦਿਲਜੀਤ ਦੋਸਾਂਝ ਹੋਇਆ, ਮਨੋਜ ਬਾਜਪਾਈ ਹੋਇਆ, ਅਕਸ਼ੈ ਕੁਮਾਰ ਹੋਇਆ। ਅਕਸ਼ੈ ਕੁਮਾਰ ਨੂੰ ਰਾਮਸੇ ਨੇ ਖੜਾ ਕੀਤਾ ਸੀ ਤੇ ਰਾਮਸੇ ਵਰਗੇ ਮਰਦੇ ਮਰ ਗਏ, ਲੇਕਿਨ ਅਕਸ਼ੈ ਕੁਮਾਰ ਨੇ ਉਹਨਾਂ ਦਾ ਐਂਡ ਸਾਥ ਨਹੀਂ ਦਿੱਤਾ। ਉਹਨਾਂ ਨੂੰ ਐਂ ਲੱਗਦਾ ਸੀ ਆਪਣੇ ਬੇਟੇ ਨੂੰ ਸਟੇਬਲ ਕਰ ਲਊਗਾ ਹਨਾ। ਇਦਾਂ ਹੀ ਸਾਰੇ ਆ। ਹੁਣ ਜਿੱਦਾਂ ਦੇਵ ਖਰੋੜ ਭਾਈ ਸਾਹਿਬ ਕਹਿੰਦੇ ਵੀ ਮੈਂ ਸਾਥ ਦਿੰਨਾ, ਇਦਾਂ ਹੀ ਰਾਜਪਾਲ ਯਾਦਵ ਇੱਕ ਐਸਾ ਬੰਦਾ ਆ ਕਿ ਜਿਹਦਾ ਕੰਮ ਚੱਲਿਆ ਤਾਂ ਉਹਨੂੰ ਸਾਰਿਆਂ ਨੂੰ ਲੰਗਰ ਲਾਏ। ਨਵਾਜ਼ੁਦੀਨ ਸਿੱਦੀਕੀ ਨੇ ਇੱਕ ਇੰਟਰਵਿਊ 'ਚ ਵੀ ਕਿਹਾ। ਤੇ ਸਾਰੇ ਇਦਾਂ ਨਹੀਂ ਹੁੰਦੇ, ਬਹੁਤ ਘੱਟ ਲੋਕ ਨੇ ਫਿਲਮ ਲਾਈਨ ਦੇ ਵਿੱਚ ਜਿਹੜੇ ਤੁਹਾਨੂੰ ਵਰਤਦੇ ਆ, ਵਰਤ ਕੇ ਨਿਕਲ ਜਾਂਦੇ ਆ। ਦੂਜੇ ਪਾਸੇ ਆ ਗਈ ਰਜਨੀ ਫਿਲਮ। ਰਜਨੀ ਫਿਲਮ ਵਰਗੀਆਂ ਫਿਲਮਾਂ ਦਾ ਟੈਕਸ ਮਾਫ ਹੁੰਦਾ ਸੀ ਕਿਸੇ ਟਾਈਮ।
ਹਨਾ? ਕਸਟਮਰ ਨੂੰ ਟਿਕਟ ਘੱਟ ਲੱਗਦੀ ਸੀ। ਹੁਣ ਹੈ ਉਹ ਚੀਜ਼ਾਂ? ਨਹੀਂ ਹੈ। ਜੇ ਤੁਸੀਂ ਸੋਚੋ ਵੀ ਰਜਨੀ ਦੇ ਆਪੋਜੀਟ ਇਹਨਾਂ ਨੂੰ ਫਿਲਮ ਰਿਲੀਜ਼ ਨਹੀਂ ਕਰਨੀ ਚਾਹੀਦੀ ਸੀ, ਇੰਡਸਟਰੀ ਦੀ ਏਕਤਾ ਕਿੱਥੇ ਗਈ? ਇੰਡਸਟਰੀ ਵਿੱਚ ਕੋਈ ਏਕਤਾ ਨਹੀਂ ਹੈ। ਜਿੰਨੇ ਰਜਨੀ ਵਿੱਚ ਕੰਮ ਕਰ ਰਹੇ ਆ ਬੰਦੇ, ਇੱਕ ਉਹ ਕੁੜੀ ਜਿਹੜੀ ਰਜਨੀ ਬਣੀ ਉਹਨੂੰ ਛੱਡ ਕੇ ਜਾਂ ਇੱਕ ਦੋ ਨੂੰ ਛੱਡ ਕੇ, ਬਾਕੀ ਸਾਰਿਆਂ ਦੇ ਕਿਰਦਾਰ ਦੇਖੋ। ਅੱਧਿਆਂ ਦੇ ਵੀਡੀਓ ਤਾਂ ਮੈਂ ਪਾ ਚੁੱਕਾ ਆਪਣੇ ਚੈਨਲ ਤੇ, ਉਹ ਕਿਸ ਲੈਵਲ ਦੇ ਲੋਕ ਨੇ। ਇਹ ਸਿਰਫ ਅੱਜ ਭਾਵੇਂ ਕਿਸੇ ਗੁਰੂ ਪੀਰ ਪੈਗੰਬਰ ਤੇ ਵੀ ਫਿਲਮ ਬਣੂਗੀ, ਸਿਰਫ ਠੱਗੀ ਮਾਰਨ ਲਈ ਬਣਦੀ ਅੱਜ ਕੱਲ੍ਹ। ਹਜ਼ਾਰਾਂ ਚੋਂ ਇੱਕ ਦੋ ਬੰਦੇ ਆ ਜਿਹੜੇ ਰੂਹ ਨਾਲ ਫਿਲਮ ਬਣਾਉਂਦੇ ਆ, ਹੇਰਾ ਫੇਰੀ ਤੋਂ ਬਿਨਾਂ ਬਣਾਉਂਦੇ ਆ, ਪਰ ਉਹਨਾਂ ਦੀ ਬਣ ਨਹੀਂ ਰਹੀ, ਉਹਨਾਂ ਦੀ ਸੁਣਦਾ ਕੋਈ ਨਹੀਂ। ਕਿ ਨੰਬਰ ਬੜੀਆਂ ਗੱਲਾਂ ਦੇ ਵਿੱਚ ਪ੍ਰੋਡਿਊਸਰ ਫਸਦੇ ਆ, ਉਹ ਇਦਾਂ ਦਿਆਂ ਕੋਲ ਹੀ ਫਸਦੇ ਆ, ਚੰਗੇ ਬੰਦਿਆਂ ਕੋਲ ਕੋਈ ਨਹੀਂ ਫਸਦਾ। ਫਸਣਾ ਨਹੀਂ ਹੁੰਦਾ ਚੰਗਿਆਂ ਕੋਲ, ਚੰਗਿਆਂ ਨਾਲ ਕੰਮ ਕਰਨਾ ਹੁੰਦਾ, ਤੇ ਉਹ ਚੀਜ਼ਾਂ ਨਹੀਂ ਹੈਗੀਆਂ। ਤੇ ਕੁੱਲ ਮਿਲਾ ਕੇ ਤੁਹਾਨੂੰ ਗੱਲਬਾਤ ਇਹਨਾਂ ਦੀ ਦੱਸਤੀ ਹੈ। ਜਿਹੜਾ ਸੰਧੂ ਆ, ਭੋਲਾ ਬਣਿਆ ਜਗਜੀਤ, ਉਹ ਤਾਂ ਦੇਖੋ ਉਹ ਉਹਨੇ ਤਾਂ ਉਹ ਕਿਉਂ ਕਰੂਗਾ ਭਾਈ, ਉਹਦਾ ਕੰਮ ਚੱਲ ਪਿਆ ਹੁਣ। ਉਹਨਾਂ ਨੇ ਇੱਕ ਥਾਂ ਹੋਰ ਗੱਲ ਕਹੀ ਹੈ ਜਗਜੀਤ ਸੰਧੂ ਨੇ ਕਿ ਪੰਦਰਾਂ ਪੰਦਰਾਂ ਲੱਖ ਡੀਓਪੀ ਲੈਂਦਾ ਆ, ਇਹ ਲਾਈਨ ਬਹੁਤ ਬੜੀ ਆ, ਪੰਜ ਹਜ਼ਾਰ ਕਰਾਊਡ ਵਾਲਾ ਲੈਂਦਾ। ਇਸ ਬੰਦੇ ਨੂੰ ਮੇਰੇ ਸਾਹਮਣੇ ਬਿਠਾਓ, ਕਿਹੜਾ ਕਰਾਊਡ ਵਾਲਾ ਲੈਂਦਾ? ਦੋ ਹਜ਼ਾਰ ਕਰੋੜ ਵਾਲਾ ਕਿਸੇ ਟਾਈਮ ਅੱਜ ਤੋਂ ਕਈ ਸਾਲ ਪਹਿਲਾਂ ਲੈਂਦਾ ਸੀ। ਉਹਦੇ ਵਿੱਚੋਂ ਜਿਹੜੇ ਆ ਪ੍ਰੋਡਕਸ਼ਨ ਵਾਲੇ ਆਏ ਆ, ਇਹ ਭਾਜੀ ਹੁਣ ਆਰ ਕੇ, ਉਹ ਵਿੱਚੋਂ ਖਾਣ ਲੱਗ ਪਏ। ਹਜ਼ਾਰ ਹਜ਼ਾਰ ਵੀ ਨਹੀਂ ਮਿਲਦਾ ਕਿਸੇ ਕਿਸੇ ਨੂੰ, ਤਾਂ ਨਵਿਆਂ ਨੂੰ ਪੰਜ ਸੌ ਹੀ ਦਿੰਦੇ ਆ। ਕੈਮਰਾਮੈਨਾਂ ਤੋਂ ਕਈਆਂ ਤੋਂ ਫ੍ਰੀ ਕੰਮ ਕਰਾ ਲੈਂਦੇ, ਬਾਅਦ ਚ ਪੈਸੇ ਨਹੀਂ ਦਿੰਦੇ। ਇਹ ਸਭ ਕਹਿਣ ਦੀਆਂ ਗੱਲਾਂ ਨੇ। ਬਹੁਤ ਜ਼ਿਆਦਾ ਠੱਗੀ ਠੋਰੀ ਚੱਲਦੀ, ਐਕਟਰ ਖਾ ਰਹੇ ਨੇ। ਐਕਟਰ ਦਾ ਪੈਸਾ ਦੇ ਵੀ ਦਿੰਦੇ ਆ ਕਿਉਂਕਿ ਹੁਣ ਫਿਲਮ ਕਰਨੀ। ਦੇਖੋ, ਝੂਠ ਹਰ ਜਗ੍ਹਾ ਚੱਲ ਰਿਹਾ ਇੰਡਸਟਰੀ 'ਚ, ਔਰ ਝੂਠ ਹੀ ਲੋਕਾਂ ਨੂੰ ਪਸੰਦ ਹੈ। ਲੋਕ ਵੀ ਉਦਾਂ ਦੀਆਂ ਚੀਜ਼ਾਂ ਹੀ ਸੁਣਦੇ ਆ। ਲੋਕਾਂ ਦਾ ਹਾਲ ਨਹੀਂ ਦੇਖਿਆ ਕਿਹਨਾਂ ਦੇ ਫੈਨ ਆ, ਕਿਹਨਾਂ ਨੂੰ ਚੱਕੀ ਫਿਰਦੇ ਬਾਹਾਂ ਤੇ। ਤੇ ਅਗਲੀ ਵੀਡੀਓ ਜਿਹੜੀ ਪਾਉਂਗਾ ਉਹ ਬਰਾਊਨ ਕੁੜੀ ਤੇ ਪਾਉਂਗਾ, ਕਿੱਡਾ ਬੜਾ ਉਹਨੇ ਜੁਗਾੜ ਕਾਰੋਬਾਰ ਬਣਾ ਲਿਆ। ਤੇ ਭਾਈ ਜੇ ਤੁਸੀਂ ਹੁਣ ਕਹੋ ਨਾ, ਉਹਨੂੰ ਇੱਕ ਮੁੰਡਾ ਮੱਤ ਦਿੰਦਾ, ਭੈਣੇ ਐ ਨਾ ਕਰ, ਭੈਣੇ ਐ ਨਾ, ਉਹ ਭੈਣ ਨੇ ਨਹੀਂ ਤੇਰੀ ਨੇ ਸੁਣਨੀ ਹੁਣ ਕਿਸੇ ਦੀ। ਉਹਨੇ ਜੋ ਕਰਨਾ ਸੀ ਕਰ ਲਿਆ, ਹਨਾ? ਪਿਓ ਦਾ ਤਾਂ ਬਹਾਨਾ ਆ, ਬਾਕੀ ਗੱਲਾਂ ਹੁੰਦੀਆਂ ਇਦਾਂ ਦੀਆਂ ਤੋਂ ਇਦਾਂ ਦੀਆਂ ਤੋਂ ਸਮਝੋ ਕਿੱਦਾਂ ਦੀਆਂ ਉਹ, ਹਨਾ? ਤੇ ਤੇ ਇੱਕ ਗੱਲ ਹੋਰ, ਫਿਲਮ ਜਿਹੜੀ ਆ ਇੱਕ ਵਾਰ ਇੱਕ ਹੀ ਕਹਾਣੀ ਹੁੰਦੀ ਇੱਕ ਬੰਦੇ ਤੇ। ਪਹਿਲੀ ਗਾਂਧੀ ਬਣੀ, ਉਹਦੇ ਵਿੱਚ ਗਾਂਧੀ ਮਰ ਜਾਂਦਾ ਹੈ ਤੇ ਫਿਲਮ ਚੱਲਦੀ ਹੈ, ਰਾਈਟ? ਉਹ ਚੱਲਣ ਤੋਂ ਬਾਅਦ ਦੂਜੀ ਬਣ ਜਾਂਦੀ ਹੈ, ਹੁਣ ਤੀਜੀ ਬਣ ਰਹੀ ਹੈ। ਅਸੀਂ ਇੰਨੇ ਇਨਸਿਕਿਉਰ ਹੈ ਕਿ ਅਸੀਂ ਉਹਦੀਆਂ ਫਿਰ ਸੀਰੀਜ਼ ਬਣਾ ਦਿੰਨੇ ਆ, ਹਨਾ? ਤੀਜੀ ਬਣ ਰਹੀ ਹੈ। ਪਹਿਲੀ ਫਿਲਮ ਚੱਲਣ ਦਾ ਕਾਰਨ ਕੀ ਸੀ, ਇਹ ਵੀ ਦੱਸ ਦਿੰਨਾ, ਕਿਉਂਕਿ ਉਦੋਂ ਯੂਨੀਵਰਸਿਟੀਆਂ ਦੇ ਵਿੱਚ ਇਲੈਕਸ਼ਨ ਸੀ ਤੇ ਮੁੰਡਿਆਂ ਨੂੰ, ਯੂਨੀਵਰਸਿਟੀ ਦੇ ਮੁੰਡੇ ਕੁੜੀਆਂ ਨੂੰ ਫਿਲਮ ਫ੍ਰੀ ਦਿਖਾਈ ਗਈ, ਤੇ ਉਹ ਭੀੜ ਦੇਖ ਕੇ ਬਹੁਤ ਰਸ਼ ਪਿਆ ਤੇ ਫਿਲਮ ਚੱਲੀ। ਭੀੜ ਦੇ ਵਿੱਚ ਹੀ ਸਾਡੇ ਲੋਕ ਜਾਂਦੇ ਆ। ਤੇ ਫਿਲਮ 'ਚ ਗਲਤੀਆਂ ਵੈਸੇ ਬਹੁਤ ਸੀ। ਉਹਦੇ ਵਿੱਚ ਉਹ ਗਾਂਧੀ ਨੂੰ ਉਹਦੀ ਮਾਂ ਕਹਿੰਦੀ ਆ, ਇੱਕ ਛੋਟੀ ਜਿਹੀ ਗਲਤੀ ਦੱਸਦਾ, ਬਾਕੀ ਤੁਸੀਂ ਦੇਖ ਲਿਓ, ਕਿ ਚੱਲ ਤੈਨੂੰ ਗਰਮ ਗਰਮ ਰੋਟੀ ਖਿਲਾਉਣੀ ਆ। ਰੋਟੀ ਗਰਮ ਕਰ ਰਹੀ, ਥੱਲੇ ਗੈਸ ਬੰਦ ਆ ਜੀ, ਹਨਾ? ਇਹ ਇਦਾਂ ਦੀਆਂ ਬਹੁਤ ਚੀਜ਼ਾਂ ਸੀ, ਪਰ ਫਿਲਮ ਚੱਲਣ ਦਾ ਕਾਰਨ ਤੁਹਾਨੂੰ ਦੱਸ ਦਿੱਤਾ। ਤੇ ਹੁਣ ਉਹਨੂੰ ਦੇ ਤੇਰੇ ਦੀ ਲੈ ਤੇਰੇ ਦੀ ਗਾਂਹ ਤੋਂ ਗਾਂਹ ਬਣਾਈ ਜਾਂਦੇ ਆ, ਤੇ ਸਾਡੇ ਬੰਦੇ ਵੀ ਸ਼ੇਅਰ ਕਰੀ ਜਾਂਦੇ ਆ। ਕਹਾਣੀ ਬੰਦੇ ਦੀ ਇੱਕ ਹੀ ਹੁੰਦੀ ਆ, ਹੁਣ ਹੁਣ ਰਬੜ ਵਾਂਗੂ ਜਿੰਨਾ ਮਰਜ਼ੀ ਖਿੱਚੀ ਜਾਓ। ਮਿਹਰਬਾਨੀ, ਸ਼ੁਕਰੀਆ।